ਕਿਸਾਨ ਵੀਰੋ ਤੇ ਬਜੂਰਗੋ ਸਭ ਤੋਂ ਪਹਿਲਾਂ ਫਟੇ ਪ੍ਰਵਾਨ ਕਰਨੀ ਵਾਇਗੁਰਜੀ ਕਾ ਖਾਲਸਾ ਵਾਇਗੁਰਜੀ ਦੀ ਫਟੇ ਅੱਜ ਆਪਾ ਜੋ ਬੜੇ ਮਾਰੀ ਤੇ ਅੱਜ ਦੇ ਕਸਾਨਾਂ ਦਾ ਨੁਕਸਾਨ ਹੋਇਆ ਤੜਕਾਂ ਦਾ ਫਸਲਾਂ ਦਾ ਉਹਦੀ ਮੁਆਵਜ਼ੇ ਦੀ ਮੰਗ ਨੂੰ ਲੈ ਕੇ ਇਥੇ ਰੋਸ ਪ੍ਰਦਰਸ਼ਨ ਕਰਨ ਆਏ ਆ ਔਰ ਹਾਲਾਤ ਤੁਸੀਂ ਦੇਖੋ ਇਹ ਕਈ ਵਾਰ ਹੋ ਗਏ ਕਿਸਾਨਾਂ ਦੀਆਂ ਫਸਲਾਂ ਨੂੰ ਬਰਬਾਦ ਹੋਇਆ ਨੂੰ ਇਹ ਸਰਕਾਰ ਨੇ ਫੋਕੇ ਐਲਾਨਾਂ ਤੋਂ ਬਿਨਾਂ ਕੁਝ ਨਹੀਂ ਕੀਤਾ ਪਕਿਆਲੇ ਦੇ ਵਿੱਚ ਹੇਕਲ ਕੰਟਰਕ ਕਰਨ ਵਾਲੇ ਪੁਲਸਾਂ ਤੇ ਕਾਰਵਾਈ ਕਰਨ ਦੀ ਬਜਾਏ ਮੁੱਖ ਮੰਤਰੀ ਨੇ ਅੰਦਾ ਕਤਲ ਹੋਣ ਦੇ ਅਸਾਰ 10-10 ਲੱਖ ਰੁਪਏ ਦਾ ਨਾਮ ਕੀਤਾ ਦਿੱਤਾ ਤੇ ਦੂਜੇ ਪਾਸੇ ਸਾਡੇ ਕਿਸਾਨਾਂ ਦੀਆਂ ਫਸਲਾਂ ਘਰੇਲੂ ਮੰਡੀਆਂ ਨਾਲੋਂ ਸਾੜੀਆਂ ਤੇ ਹਜੇ ਤੱਕ ਢੇਲੇ ਦਾ ਵੀ ਐਲਾਨ ਨਹੀਂ ਕੀਤਾ ਇਹਦਾ ਮਤਲਬ ਆ ਕਿ ਲੱਖਾਂ ਦੇ ਇਤੰਤਰ ਕਰਨ ਤੋਂ ਲੱਖਰਾਂ ਦੇ ਐਲਾਨ ਆ ਤੇ ਅੰਨ ਦਾਤੇ ਨੁਕਸਾਨ ਹੋਰ ਤੇ ਉਹਨੂੰ ਟੱਕਾ ਨਹੀਂ ਦੇਣਾ ਇਹ ਆਮ ਭਰਾ ਦਾ ਮੁੰਡਾ ਮੁੱਖ ਮੰਤਰੀ ਆ ਕਿ ਇਹ ਉਹਦੀ ਹਰਕਤ ਆ ਅਲਾਨ ਕੀਤੇ ਵਾਰੇ ਵੱਡੇ ਵੱਡੇ ਸਪੀਕਰ ਸਾਹਿਬ ਇੱਕ ਪਿੰਡ ਦੇ ਵਾਰਾਂ ਕਰ ਲੈ ਹੋਰ ਕੋਈ ਉਹਨੇ ਦਾਅਵਾ ਕਰਨ ਦੇ ਜਿਹੜਾ ਸਾਡਾ ਨੁਕਸਾਨ ਹੋ ਗਿਆ ਗੜੇ ਮਾਰੀ ਦੇ ਨਾਲ ਅੱਗਾਂ ਦੇ ਨਾਲ ਉਦੇ ਬਾਰੇ ਨੀਤੀ ਬਣਾਉਣੇ ਪੰਜਾਬ ਦੀ ਵਿਧਾਨ ਸਭਾ ਦੇ ਮੈਂਬਰਾਂ ਦਾ ਕਹਿਣਾ ਇਹ ਨੀਤੀ ਕੀ ਹੈ ਨੀਤੀ ਪੰਜਾਬ ਚ ਆ ਕਿ ਜੇ ਜਿਹੜੇ ਬਾਦੀ 33% ਤੋਂ ਘੱਟ ਫਸਲ ਖਰਾਬ ਹੋ ਗਈ ਯਾਨੀ ਕਿ ਬਹਾਦੀ ਖਰਾਬ ਆ ਤੇ ਮਾਲ ਮਹਤਮੇ ਨੇ ਕਾਰਵਾਈ ਕਰਦੇ 33% ਤੋਂ ਘੱਟ ਨੇ ਚੱਕਾ ਨਹੀਂ ਮਿਲਿਆ ਜੇ 33% ਤੋਂ ਲੈ ਕੇ 73% ਤੱਕ ਲਕਸਾਰੀਆਂ ਖਰਾਬਾਂ ਲਿਖਿਆ ਗਿਆ ਤਾਂ ਤੁਹਾਨੂੰ ਇੱਕ ਕਿੱਲੇ ਦਾ 700 ਰੁਪਏ ਮਿਲਿਆ ਪਿਛੇ 73% ਤੋਂ ਵੱਧ ਫਸਲ ਬਰਬਾਦ ਹੋ ਗਈ ਹੈ ਕਿ ਸਾਰਾ ਕਿੱਲੇ ਦੀ ਫਸਲ ਬਰਬਾਦ ਹੋ ਗਈ ਇਹ 15000 ਰੁਪਏ ਕਿੱਲੇ ਦਾ ਮੁਆਵਜ਼ਾ ਉਹ ਨੁਕਸਾਨ ਕਿੰਨਾ ਹੋਇਆ 50 ਪ੍ਰਾਇਆ ਹਜ਼ਾਰ ਦਾ ਟੱਕੋ-ਟੱਕ ਕਲਕਦਾ ਨੁਕਸਾਨ ਹੋਇਆ ਤੇ ਜਿਹੜੇ ਬੰਦਿਆਂ ਨੇ ਜ਼ਮੀਨਾਂ ਛੇਕੇ ਤੋਂ ਲਈਆਂ ਉਹਨਾਂ ਦਾ ਲੱਖ ਰੁਪਏ ਦੇ ਕਰੀਬ ਨੁਕਸਾਨ ਗਿਆ ਉਹ ਪਰਪਾਈ ਕਰਨ ਦੀ ਨਜ਼ਾਇ ਇੱਥੇ 12 ਲੋਕਾਂ ਨੂੰ ਜਿਹੜੇ ਗਵਾਰਦੀਆਂ ਹੋ ਗਏ ਪਰ ਘਰਲੇ ਮਿਲੇ ਪੀਪੇ ਬਾਹਰੇ ਲੋਕਾਂ ਨੂੰ 7400 ਰੁਪਏ ਕਿੱਲੇ ਦਾ ਮਿਲਣਾ ਇਹ ਤੁਸੀਂ ਇੱਥੇ ਤੁਸੀਂ ਇੱਥੇ ਮੈਂ ਇਸ ਕਰਕੇ ਜੁਦਾ ਪੰਡਾ ਚਾਹੁੰਦੇ ਆ ਵਨ ਸੌ ਚੋਕੇ ਐਮਐਲਏ ਸਾਡੇ ਪਿੰਡ ਚ ਆ ਗਿਆ ਜਾਂ ਸਪੀਕਰ ਸਾਡੇ ਪਿੰਡ ਚ ਆ ਗਿਆ ਜਾਂ ਮੰਤਰੀ ਆ ਗਿਆ ਜਾਂ ਮੁੱਖ ਮੰਤਰੀ ਇਹ ਐਲਾਨ ਕਰਤਾ ਕਿ ਗੁਰਦੌਰਿਆਂ ਕਰੋ ਨਿਯਾਮ ਚ ਦੇਵਾਂਗੇ ਅਸਲ ਦੇਰ ਤੇ ਨੀਤੀ ਸੰਬੋਧ ਤੇ ਨੀਤੀ ਪਰਿਵਰੋਧ ਦੀ ਗੱਲ ਨਹੀਂ ਸਮੇ ਰੱਖੋ ਨਿਯਾਮ ਚ ਹੁੰਦਾ ਕਿ ਜਿੰਨਾ ਨੁਕਸਾਨ ਹੋਵੇ ਜੇ ਕਰੋ ਦੀ ਕੋਈ ਪਰਪਾਈ ਕੀਤੀ ਜਾਂਦੀ ਹੈ ਉਹਨੂੰ ਨਿਯਾਮ ਚ ਕਹਿੰਦੇ ਆ ਜੇ ਨੁਕਸਾਨ ਸਾਡਾ ਲੱਖ ਦਾ ਹੋਇਆ ਤੇ ਸਾਨੂੰ ਦੇਵਾ ਔਰ ਇਹ ਕਤਰਾ ਦੀ ਬੋਕੀ ਟੌਲ ਵਾਲੀ ਗੱਲ ਆ ਇਹ ਤਾਂ ਉਹਨਾਂ ਦੀ ਫਸਲ ਤੇ ਜ਼ਮੀਨ ਨੂੰ ਹੋਰ ਦਾ ਡੀਜ਼ਲ ਦਾ ਤੇ ਸੰਦਾਂ ਦੀ ਕਸਾਈ ਦਾ ਖਰਚਾ ਵੀ ਪੂਰਾ ਨਹੀਂ ਦੇ ਰਹੇਗੇ ਤੇ ਫਿਰ ਇਹਦੇ 'ਚ ਸਾਡੇ ਨੁਕਸਾਨ ਦੀ ਭਰਪਾਈ ਕਿਵੇਂ ਹੋ ਜੂਗੀ ਕਿੰਨੇ ਸਟੇਸ਼ਨ ਦਰਬਾਰ ਨੂੰ ਦੇ ਅਲਾਉਂਸ ਤੇ ਲੋੜਾਂ ਦਾ ਝਾਟਾ ਵੀ ਪੂਰਾ ਹੋਣਾ ਕੋਈ ਹੁੰਦਾ ਨਹੀਂ ਹੈ ਜਿਵੇਂ ਡਾਕਟਰ ਮਨਮੋਹ ਸੋ ਕੇਂਦਰ ਦੇ ਪ੍ਰਧਾਨ ਮੰਤਰੀ ਸੀ 2013 ਨੂੰ ਕਹਿ ਕੇ 5 ਏਕੜ ਤੱਕ ਦੇ ਕਿਸਾਨ ਦੀ ਜੇ 50% ਤੋਂ ਵੱਧ ਫਸਲ ਖਰਾਬ ਹੁੰਦੀ ਆ ਤੈਨੂੰ ਸ਼ਖਸੀ 1000 ਰੁਪਏ ਕਿੰਨੇ ਦੇ ਦਿੱਤਾ ਜਾਊਗਾ ਤੇ ਉਹ ਵੀ ਪੰਜਾਬ ਸਰਕਾਰ ਨੇ ਕਿਹਾ 1480 ਪਾਓਗੇ ਤੇ ਕਿੰਨੇ ਦਾ ਲੋਹਾ ਜਾਂ 5000 ਰੁਪਏ ਦੇਵੋ 2015 ਜਿੱਦੋਂ ਸਾਡੇ ਨਰਮੇ ਨੂੰ ਚਿੱਟਾ ਲੱਖ ਰੁਪਇਆ ਲਾਉਣਾ ਪੱਤੀ ਬਰਬਾਦ ਹੋਈ ਆ ਤਦੋਂ ਕੇਂਦਰ ਚ ਨਰਿੰਦਰ ਗੋਧੀ ਦੀ ਸਰਕਾਰ ਸੀ ਉਹਨੇ ਡਾਕਟਰ ਮਨਮਾਨ ਸਿੰਘ ਦੇ ਨਾਮ ਜਿਹੜੋ ਇਹਪੁਰਾਵਾ ਕਿ ਕਿਲੇ ਦਾ 5400 ਰੁਪਿਆ ਕਰਤਾ ਉਹਦੇ ਪੰਜਾਬ ਦੇ ਵਿੱਚ ਵੀ ਕਾਨੂੰਨ ਪਾਏ ਤਾਂ ਸਰਕਾਰ ਸੀ ਉਹਨਾਂ ਨੇ ਕਿਹਾ ਕਿ ਜਿੰਨਾ 75% ਤੋਂ ਵੱਧ ਖਰਾਬਾ ਹੋ ਗਿਆ ਨਰਲਾ ਦਾ ਉਹ ਨੂੰ 3600 ਰੁਪਿਆ ਵਿੱਚ ਅਸੀਂ ਦੇਵਾਂਗੇ 5400 ਰੁਪਿਆ ਕੇਂਦਰੋਂ ਤੇ 8000 ਰੁਪਿਆ ਕਿਲੇ ਦਾ ਦੇਵਾਂਗੇ ਜਿੰਦਾ ਸਾਰਾ ਕਿਲਾ ਹੀ ਨਰਲਾ ਬਰਬਾਦ ਹੋ ਗਿਆ ਤੇ ਜੇ 75% ਤੋਂ ਘੱਟ ਆ ਤਾਂ ਫਿਰ ਕੇਂਦਰੋਂ ਦਾ 5400 ਰੁਪਿਆ ਹੀ ਮਿਲੇਗਾ 8000 ਰੁਪਏ ਤੋਂ ਡਾਕਟਰ ਵਾਲੇ 12000 ਹੋ ਗਿਆ ਮੁੱਖ ਮੰਤਰੀ ਵਾਲਾ ਤਗੋਰਤ ਮਾਨ ਉਹਨੇ 25% ਕਹਿੰਦੇ ਵਾਅਦਾ ਕਰਤਾ ਉਹ 75% ਤੋਂ ਉੱਪਰ ਖਰਾਬੇ ਦਾ 15000 ਰੁਪਏ ਤੇ ਜੇ ਸਾਨੂੰ ਨਾ ਕੋਮਿਸ਼ਨ ਮੁਤਾਬਕ ਕਲਕਤਾ ਰੇਟ ਤੇ ਹੋਵੇ ਤਾਂ 8000 ਰੁਪਏ ਦੇ ਕਰੀਬ ਕੁਆਇੰਟਰੀ ਮਿਲਦਾ ਤੇ ਸਾਡੀ ਆਸਤਣ ਜੇ 20 ਤੇ 22 ਕਰੋੜ ਦਾ ਕਿੱਲੇ ਵੀ ਕੜਕੇ ਨਿਕਲ ਨਹੀਂ ਸੀ ਤੇ ਆ ਸਾਰਾ ਡਰਾਮਾ ਕਰਕੇ ਦੋ ਕਵੰਤਾਂ ਤਣਕ ਦੇ ਪੈਸੇ ਸਾਨੂੰ ਦੇਣੇ ਆਇਤਾ ਨੇ ਜੇ 72% ਖਰਾਪਾਂ ਲਿਖਿਆ ਗਿਆ ਫਿਰ ਇਹ ਸਟਾਰ ਆਮਦੋਤਾਂ ਦੀ ਹੋਈ ਇਹ ਆਮ ਆਦਮੀ ਦੀ ਸਰਕਾਰ ਹੋਈ ਜਿਹੜੀ ਅੰਕ ਕੌਂਟਰ ਕਰਨ ਤੇ 10 ਲੱਖ ਰੁਪਇਆ ਦਿੰਦੀ ਆ ਪਰ ਅੰਨ ਪੈਦਾ ਕਰਨ ਤੇ ਤੁਸੀਂ ਜਿਹੜਾ ਖਤਰਾ ਛਾੜਿਓ ਤੇ ਤੁਹਾਨੂੰ 600 ਰੁਪਇਆ ਦਿੰਦੀ ਤੇ ਇਸ ਕਰਕੇ ਸੀ ਜਦੋਂ ਅੰਨ ਚਾਹੁੰਦੇ ਉਹਨਾਂ ਦਾ ਵਿਰੋਧ ਕਰਦੇ ਆ ਤੇ ਨਾਲ ਭੱਜਾ ਬਜਾਈ ਵਾਲਾ ਕੰਮਾ ਕਰੀਏ ਕਿ ਬਝੋਰੇ ਆ ਸਵਾਰ ਕਰਕੇ ਆਪਣੇ ਕਿੱਤੇ ਨਾਲ ਸੰਬੰਧਤ ਮੁਸ਼ਕਲਾਂ ਨੇ ਤੇ ਤੁਸੀਂ ਕਿਹਾ ਸੀਗਾ ਕਿ 5 ਮਿੰਟ ਦੇ ਚੰਐਸਪੀ ਦੇਵੋਗੇ ਕਿੱਥੇ ਆ ਸਾਡੀ ਲੰਸਤੀ ਤੇ ਫੇਰ ਕਿਹਾ ਸੀਗਾ ਕਿ ਖੇਤੀ ਵਿੱਚ ਬਰਾਮਾ ਦੇ ਕਿਸਾਨ ਨੂੰ ਔਸ਼ਕਰ ਤੋਂ ਕੱਟਾਰੇ ਕਿੱਥੇ ਆ ਤੁਹਾਡੀ ਉਹ ਖੇਤੀਬਾੜੀ ਜਿਹੜੀ ਮਹਿਨਤਾਂ ਨਾਲ ਸ਼ੁਰੂਆਰ ਬਣੀ ਹੋਈ ਆ 2 ਸਾਲ ਪਹਿਲਾਂ ਭਗਵੰਤ ਮਾਨ ਨੇ ਕਿਹਾ ਸੀਗਾ ਕਿ ਹੁਣ ਉਹਨਾਂ ਦਾ ਨਹੀਂ ਕਿਹਾ ਸੀਗਾ। ਅਸਾਨਾਂ ਨੂੰ ਬਾਪ ਦਾ ਡੇਲਾ ਸੀ। ਮੁਰਗੇ ਦਾ ਤੇ ਬੱਕਰੇ ਦਾ ਉਹ ਸ਼ਾਇਦ ਜਿਹੜੇ ਆਪ ਛੱਡਦਾ ਸ਼ਾਇਦ ਉਹ ਬੁੱਲ ਦੀ ਗੱਲ ਕਰਦਾ ਸੀਗਾ। ਅਸਾਨਾਂ ਨੇ ਕੁਝ ਨਹੀਂ ਦੇਣਾ ਤੇ ਉਹਨੇ ਕਿਹਾ ਕਿ ਅਸੀਂ ਪੰਜਾਬ ਸਰਕਾਰ ਫਸਲੀ ਟੀਮਾ ਯੋਜਨਾ ਲੈ ਕੇ ਆਊਗੀ। ਕਿਧਰੇ ਵੀ ਉਹ ਦੂਮੇ ਦੇ ਗਿਆ। ਕਿ ਕਿੰਨੀ ਤੇ ਕਿਤੇ ਨਹੀਂ ਹੈ ਇਹ ਦਾ ਕਨਿਆ ਕੇਂਦਰ ਨੇ ਕੀਤਾ ਹੋਇਆ ਚਰੋ ਪੰਜਾਬ ਸਰੂ ਬਿਨਾ ਪ੍ਰਧਾਨ ਮੰਤਰੀ ਫਸਲੀ ਬਿਨਾ ਜੋਗਲੇ ਲਾਗੂ ਹੋਏ ਪਰ ਇਸ ਵਿੱਚ ਕੋਈ ਰੋਟੀ ਵੀ ਨਹੀਂ ਜਾਰੀ ਵੀ ਦੇਦਾ 217 ਜਿੰਦਰ ਮੋਦੀ ਨੇ ਪ੍ਰਧਾਨ ਮੰਤਰੀ ਫਸਲੀ ਬਿਨਾ ਜੋਗਲੇ ਲਾਗੂ ਕੀਤੀ 11 ਕਾਰਪੋਰੇਟ ਘਰਾਵਲੇ ਵਿੱਚ ਲਾਂਦੇ ਤੇ ਤਨਕਤਾ ਉਹਦਾ 1.5% ਝੋਲੇ ਦਾ 2% ਬਾਗਬਾਨੀ ਤੇ ਗੰਨੇ ਦਾ 5% ਇਹਨੂੰ ਫੋਡੀ ਤੀਮੇ ਦੀ ਕਿਸ਼ਤ ਹੋਗੀ ਇੱਕ ਸਾਲ ਕਿਸ਼ਤ ਜਦੋਂ ਤੇ ਉਹ ਜਿਹੜੇ بیمੇ ਦਾ ਤੇ ਫਸਲ ਦਾ ਤੇ بیمਾ ਤੇ ਸਾਰੇ ਕਿਸਾਨਾਂ ਨੇ ਕਰਵਾਇਆ ਹੋਏ ਇੱਕ ਵੀ ਘਰ ਜੇ ਰਹਿ ਗਿਆ ਫੋਟਾ بیمਾ بیمਾ ਨਹੀਂ ਮੰਨਿਆ ਜਾਣਾ ਯਾਨੀ ਕਿ ਖੇਤ ਨੂੰ ਕਾਈ ਨਹੀਂ ਮੰਨਿਆ ਅਕਾਈ ਟੈਂਟਰ ਨੂੰ ਮੰਨਿਆ ਤੇ ਫਿਰ ਪਿੰਡ ਦੀ 50% ਤੋਂ ਵੱਧ ਫਸਲ ਬਰਬਾਦ ਹੋਈ ਹੋਵੇ ਤਾਂ ਮੁਆਵਜ਼ਾ ਨਹੀਂ ਆ ਤੇ ਉਹ ਜਿਹੜੀ ਬਰਬਾਦੀ ਆ ਉਹ ਬਿਜਲੀ ਨਾਲ ਅੱਗ ਲੱਗੇ ਦਾ ਕਹਿੰਦੇ ਉਹ ਲੋਕ ਪਤ ਤਹੋਟਾ ਹੋਈ ਹੋਈ ਤੇ ਉਹਦੇ ਚ ਕੀ ਹੋਇਆ ਕਿ ਜਿਹੜੇ ਸੁਪਿਆ ਚ ਲਾਕੂ ਹੋਈ ਨੀਤੀ 2014-18 ਦੀ ਸਾਟੇ 43000 ਕਰੋੜ ਰੁਪਇਆ ਕੱਟਾ ਦਿੱਤਾ ਥੀਲੇ ਕੰਪਨੀਆਂ ਨੇ ਤੇ ਕਿਸਾਨਾਂ ਨੂੰ ਦਿੱਤਾ 36000 ਕਰੋੜ ਯਾਨੀ ਕਿ 7 8 ਯਾਨੀ ਕਿ ਹਜ਼ਾਰ ਕਰੋੜ ਰੁਪਇਆ ਥੀਲੇ ਚੋਂ ਕੰਪਨੀਆਂ ਖਾਣ ਰਲਵੇਂ ਸਾਰਿਆਂ ਨੇ ਫਸਲੀ ਥੀਲੇ ਦੇ ਨਾਂ ਦੇ ਰਾਤੇ ਜਿਹੜੇ ਕਿਸਾਨਾਂ ਨੇ ਫਸਲੀ ਥੀਲੇ ਕਰੋੜੇ ਸੀ 2500 ਕਰੋੜ ਰੁਪਇਆ ਕੱਟਾ ਕੀਤਾ ਤੇ 1300 ਕਰੋੜ ਦਿੱਤਾ 1200 ਹੋਰ ਘਰੇ ਬੈਠੇ ਉਹ ਖਾ ਕੇ ਯਾਨੀ ਕਿ ਸਾਡੇ ਮਾਤ ਤੇ ਸਕੀਮਾਂ ਸੋਨੇ ਕੁੰਡਣ ਵਾਸਤੇ ਆ ਇਸ ਕਰਕੇ ਅੱਜ ਜੇ ਪੰਜਾਬ ਦੀ ਨਿਯਾਤ ਜਾਂ ਨੀਤੀਆਂ ਫਸਲਾਂ ਨੂੰ ਖਰਾਬ ਹੋਰਦੀ ਜੇ ਆਉਂਦੀ ਅਗਲੀ ਦੀ ਸਰਕਾਰ ਆ ਤਾਂ ਉਹਨਾਂ ਨੇ ਪੰਡਾ ਜਿਵੇਂ ਗੇੜਾ ਮਾਰਨ ਬੁਧਾਉਂ ਸਰ ਦਾ ਸਪੈਸ਼ਲ ਸੈਸ਼ਨ ਫਕਰ ਤੇ ਉਹਦੇ ਚ ਚਰਚਾ ਕਰਕੇ ਪੰਜਾਬ ਦੇ ਕਿਸਾਨਾਂ ਦਾ ਜਦੋਂ ਫਸਲ ਤਰਵਾਦ ਹੁੰਦੀ ਆ ਹੜੇ ਨੇ ਨਾਲ ਕਿਸੇ ਦੇ ਨਾਲ ਅੱਗ ਦੇ ਰਕਤ ਸੇ ਹੋਰ ਕੁਦਰਤੀ ਕਾਰਨ ਆਕ ਦੇ ਨਾਲ ਕਿਸੇ ਬਿਮਾਰੀ ਪੈਣ ਦੇ ਨਾਲ ਉਹਨਾਂ ਨੂੰ ਮੁਆਵਜ਼ਾ ਕਿੰਨਾ ਦਿੱਤਾ ਜਾਵੇ ਕਿ ਉਹ ਖਰਚੇ ਦਾ ਸ਼ਿਕਾਰ ਨਾ ਹੋਣ ਕੋਲੇ ਘਾਟੇ ਦੀ ਪਰਪਾਈ ਹੋਵੇ ਜੇ ਵਾਕਈ ਆਮ ਆਦਮੀ ਪਾਰਟੀ ਆਮ ਲੋਕਾਂ ਦੀ ਸਰਕਾਰ ਆ ਜੇ ਇਹ ਇਸ ਤਰ੍ਹਾਂ ਨਹੀਂ ਕਰਦੀ ਤਾਂ ਫਿਰ ਸਾਨੂੰ ਉਹਨਾਂ ਨੂੰ ਘੇਟ ਕੇ ਇਹ ਸਵਾਲ ਪੁੱਛਣੇ ਚਾਹੀਦੇ ਆ ਇਹ ਪੁੱਛਣੇ ਚਾਹੀਦੇ ਆ ਤੇ ਪਾਲੀ ਕਿੱਥੇ ਆ ਬੀਮਾ ਪਾਲਸੀ ਤੇ ਬੀਮਾ ਜਿਹੜਾ ਉਹ ਪਿੰਡ ਨੂੰ ਨਹੀਂ ਖੇਤ ਨੂੰ ਇਕਾਈ ਮੰਨ ਕੇ ਕੀਤਾ ਜਾਣਾ ਚਾਹੀਦਾ ਕਿਉਂਕਿ ਜਿਹੜੀਆਂ ਇਹਨਾਂ ਦੀਆਂ ਸ਼ਰਤਾਂ ਉਹਦੇ ਤਹਿਤ ਸਾਨੂੰ ਟੱਕਾ ਨੂੰ ਮੁਆਵਜ਼ਾ ਜਿਹੜਾ ਨਹੀਂ ਮਿਲ ਸਕਦਾ ਦਾ ਤੇ ਪੰਜਾਬ ਸਰਕਾਰ ਜਿਹੜੀ ਹੈਗੀ ਆ ਇਹ ਜਿਹਨੂੰ ਕਹਿੰਦੇ ਕਿ ਘੋਟ ਦੇ ਮੂੰਹ ਚ ਜੀਰਾ ਦੇਣ ਵਾਲੀ ਕੰਦਾ ਜਿਹੜਾ ਉਹਨਾਂ ਦੀ ਮੁਆਵਜ਼ੇ ਦੀ ਜਿਹੜੀ ਨੀਤੀ ਆ ਸੋਹਣੀਆਂ ਬੇਨਤੀਆਂ ਦੇ ਨਾਲ ਤੇ ਪੰਜਾਬ ਦੇ ਜਿਹੜੀ ਮੁਆਵਜ਼ਾ ਨੀਤੀ ਆ ਕਸੋਰ ਪੱਕੀ ਪਜੂਰ ਪੱਕੀ ਹੋਣੀ ਚਾਹੀਦੀ ਆ ਨਾ ਕਿ ਪਸਾਰਾਂ ਤੇ ਮਜ਼ਦੂਰਾਂ ਦਾ ਸ਼ਲਾਵਾ ਕਰਿਆ ਹੋਣੀ ਚਾਹੀਦੀ ਆ ਇਸ ਤਰ੍ਹਾਂ ਦੀ ਨੀਤੀ ਬਣਾਉਣ ਦੇ ਲਈ ਇਸ ਪਾਰਟੀ ਦੇ ਉਪਚਾਇਕ ਮੰਤਰੀਆਂ ਦੇ ਸਾਹਮਣੇ ਆਪਰੀਆ ਕਿਸਾਨੀ ਨਾਲ ਸੰਬੰਧਤ ਮੰਗਾਂ ਰੱਖੇ ਨੂੰ ਕੇ ਨਾ ਚਾਹਤਾ ਕਿ ਸਵਾਲ ਕਰੇ ਚਾਹੀਦਿਆ ਸਿਰਫ ਘੇੜ ਕੇ ਭਲੋਰ ਦਾ ਕੋਈ ਮਕਸਦ ਜਿਹੜਾ ਫਾਇਦਾ ਉਹ ਨਹੀਂ ਹੋਣਾ ਚਾਹੀਦਾ ਹਰ ਕੋ ਦੇ ਸਿਧੇ ਰਹੇ ਆ ਪਰ ਸਾਡੇ ਹੋਂਦ ਦੇ ਮੇਰੇ ਆ ਉਹ ਵੀ ਉਹਦੇ ਨਾਲ ਜਿਹੜੇ ਗਿਆ ਉਹ ਉੱਧਰ ਨਹੀਂ ਚਾਈਦੀ ਆ ਇਹਨਾਂ ਦੇ ਬੇਚਿਆ ਜਿਹੜਾ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਇੱਕ ਗੱਲ ਮੈਂ ਹੋਰ ਕਹਿਣੀ ਚਾਹਣਾ ਅਸੀਂ ਕਿਰਤੀ ਕਿਸਾਨੀ ਨੇ ਵੱਲੋਂ ਫਰੀਦਕੋਟ ਜ਼ਿਲ੍ਹੇ 'ਚ ਫੈਸਲਾ ਕੀਤਾ ਤੇ ਫਰੀਦਕੋਟ ਜ਼ਿਲ੍ਹੇ ਦੇ ਵਿੱਚ ਜਿੱਥੇ ਵੀ ਕਿਸਾਨਾਂ ਦਾ ਫਸਲੇ ਦਾ ਨੁਕਸਾਨ ਹੋਇਆ ਸਾਡੀ ਜਿਲ੍ਹਾ ਵੀ ਜਥੇਬੰਦੀ ਆ ਕਿਰਤੀ ਕਿਸਾਨੀ ਨੇ ਫਰੀਦਕੋਟ ਦੇ ਸਾਡੀ ਜਿਲ੍ਹਿਆਂ ਦੀ ਤਰ੍ਹਾਂ ਵੀ ਅਸੀਂ ਆਪਣੀ ਜਥੇਬੰਦੀ ਵੱਲੋਂ ਕਣਕ ਇਕੱਠੀ ਕਰਕੇ ਅਨਾਜ ਇਕੱਠਾ ਕਰਕੇ ਜਿਹੜੇ ਕਿਸਾਨਾਂ ਨੂੰ ਨੁਕਸਾਨ ਹੋਇਆ ਅਸੀਂ ਵੀ ਦਾਅਵਾ ਕਰਦੇ ਕਿ ਅਸੀਂ ਉਹਨਾਂ ਦੇ ਨੁਕਸਾਨ ਦੀ ਪਰਪਾਈ ਕਰ ਸਕਦੇ ਹਾਂ ਨੁਕਸਾਨ ਦੀ ਪਰਪਾਈ ਸਰਕਾਰਾਂ ਕਰ ਸਕਦੀਆਂ ਇਹਦੇ ਅਰਪਾ ਖਰਬਾ ਖਰਾਂਦੇ ਦੇ ਵਿੱਚ ਆ ਪਰ ਅਸੀਂ ਕਹਿੰਦੇ ਸਾਡੇ ਭਾਈਚਾਰੇ ਦਾ ਨੁਕਸਾਨ ਹੋਇਆ ਅਸੀਂ ਜਿੰਮੀ ਵਾਲੇ ਨੇ ਚਖਮਾ ਤੇ ਮੱਲਮ ਲਾ ਸਕਦੇ ਹਾਂ ਜਿੰਮੀ ਵੀ ਜੋਕੇ ਆ ਗਿਆ ਜੋ ਤੇਰੇ ਕੋਲ ਕਰ ਸਕਦੇ ਆ ਉਹ ਸਿਕਿਤੀ ਕਿਸਾਨੀ ਨੂੰ ਮਤਲਬ ਪੂਰੀ ਵਾਹ ਲਾ ਕੇ ਉਹਨਾਂ ਕਿਸਾਨਾਂ ਦੀ ਮਦਦ ਕਰਨ ਦੀ ਕੋਸ਼ਿਸ਼ ਕਰਾਂਗੇ ਕੱਲ ਸਿਂਗਰਪੁਰ ਦੀ કૃਤੀ ਕਿਸਾਨੀ ਦੀ ਇਕਾਈ ਨੇ ਸਿਂਗਰਪੁਰ ਦੀ ਪੰਚਾਇਤ ਨੇ ਜਿਹੜਾ ਇੱਕ ਟਰਾਲਾ ਤਣਕ ਦਾਣਾ ਹੈਗਾ ਸੱਟਾ ਲੱਗਾ ਬਾਕੀ ਕਾਰਗੀਆਂ ਵੀ ਸਾਡੇ ਇਸ ਕੰਮ ਨੂੰ ਲੱਗ ਰਹੀਆਂ ਨੇ ਜਲਦੀ ਔਰ ਜਿੱਥੇ ਜਿੱਥੇ ਵੀ ਕਿਸਾਨਾਂ ਦਾ ਨੁਕਸਾਨ ਹੋਇਆ ਜਿਲ੍ਹੇ ਵਿੱਚ ਜੋ ਵੀ ਹੈਗੇ ਅਸੀਂ ਜੋ ਤਰ੍ਹਾਂ ਇਕੱਠਾ ਹੋਊਗਾ ਆਪਣੇ ਪੀੜਤ ਲੋਕਾਂ ਤੱਕ ਜਿਹੜਾ ਹੈਗਾ ਉਹ ਪਹੁੰਚਾਵਾਂਗੇ ਕਿਉਂਕਿ ਇਹ ਆਪਰੇ ਦੋਸਤ ਇਹ ਸਮਝਣਾ ਚਾਹੀਦਾ ਹੈ ਮੁਖਾਨ ਕਿ ਜਿਹੜੇ ਲੋਕਾਂ ਨੇ ਜ਼ਮੀਨਾਂ ਠੇਕੇ ਦਿੱਤੀਆਂ ਅਸੀਂ ਉਹਨਾਂ ਨੂੰ ਵੀ ਬੇਨਤੀ ਕਰਾਂਗੇ ਕਿ ਇਸ ਆਸ ਦੀ ਘੜੀ ਉਹਨਾਂ ਵੀ ਉਹਨਾਂ ਲੋਕਾਂ ਦੀ ਬਾਹ ਫੜਨੀ ਚਾਹੀਦੀ ਆ ਜੇ ਆਪ ਖੇਤੀ ਕਰਦੇ ਹੋਏ ਫਸਲ ਗੜਿਆਂ ਨਾਲ ਅਕੜ ਨਾਲ ਨੁਕਸਾਨੀ ਜਾਂਦੀ ੱਸੇ ਬਾਹਰ ਹੀ ਗੱਲਾਂ ਉਹ ਕਿਸਾਨ ਜਿਹੜੇ ਪਹਿਲਾਂ ਹੀ ਵੇਲ ਦਬਾਉ ਹੋ ਗਏ ਉਹਨਾਂ ਨੂੰ ਠੇਕਾ ਪਹਿਲੀ ਦਾਗਾ ਲੈਣੇ ਚਾਹੀਦਾਗਾ ਨਹੀਂ ਤਾਂ ਫਿਰ ਵਕਤ ਬਾਅਦ ਜੇਰੀ ਲੱਗੀ ਆ ਉਹ ਰੈਕ ਕਰਨੀ ਚਾਹੀਦੀ ਆ ਆਪਰੇ ਜਿਹੜੇ ਕਵਾਏ ਹੋਏ ਜਿਹੜੇ ਦੁਖੀ ਲੋਕ ਆ ਇਹ ਕਿਸੇ ਦੇ ਵਾਰੇ ਵਿਆਪਰ ਸਕਦਾ ਨਹੀਂ ਜਾਨ ਪਰ ਸਰਕਾਰ ਤੋਂ ਮੰਗ ਕਰਦੇ ਆ ਕਿ ਮਿਆਰ ਚਾ ਨੀਤੀ ਜਿਵੇਂ ਲਸਾਣੇ ਨੇ ਵਿਕਾਤਕ ਬਣਾ ਦੇ ਆਪਣੀ ਸਹਿਰ ਬਗਰੇਡ ਨੂੰ ਆਪ ਅਪਗ੍ਰੇਡ ਕਰੇ ਨਾ ਕਿ 20 ਲੀਟਰ ਲੈ ਕੇ ਮੂੰ ਚਾਪੇ ਤੋਂ ਇਹਦੇ ਦੋ ਲੋਟੇ ਟੈਂਕਾਂ ਬਾਅਦ ਤੇ ਇੱਕ ਮਿਹਰੀ ਪਾਣੀ ਬਾਰਾਂ ਨੂੰ ਨੀਤੀ ਚਲਣਾ ਚਾਹੀਦਾ ਕਿ ਸਾਡੇ 16 ਕੱਸੀਆਂ ਖਾਲੇ ਦੇ ਚਿਹਰੀ ਪਾਣੀ ਹੋਊਗਾ ਨਹੀਂ ਫਿਰ ਬਗਰੇਡ ਆਉਂਦੀ ਜੇ ਅਸੀਂ ਪਾਰਟੀਆਂ ਭਾ ਕੇ ਆਪਣੇ ਅੱਗ ਬੁਝਾ ਸਕਦੇ ਸੀ ਜਦੋਂ ਰਾਜ ਸੂਆ ਕੱਸੀ ਖਾਲ ਪਾਣੀ ਦਾ ਪਰਿਆ ਹੁੰਦਾ ਅੱਗ ਵਿਕਾਸ ਰੋਲ ਜਿਹੜੀ ਉਹ ਨਾ ਕਰਦੀ ਇਸ ਕਰਕੇ ਖੇਤਾਂ ਦੀ ਬਿਜਲੀ ਬੰਦ ਆ ਚਲੋ ਬੰਦ ਹੋਣੀ ਵੀ ਚਾਹੀਦੀ ਹੈ ਸਟਾਰਕ ਲੋ ਹੋ ਜੇ ਪਰ ਲੈ ਵੀ ਪਾਣੀ ਤਾਂ ਛੱਡੇ ਹੀ ਜਾ ਸਕਦਾ ਹੋਗਾ ਉਹ ਜਿਮਾਂ ਦੇ ਫਸਲਾਂ ਮਤਲਬ ਸਬਜ਼ੀਆਂ ਦੇ ਬਿਜੀਆਂ ਦੇ ਹਰਾ-ਚਾਰਾ ਬਿਜੀਆਂ ਉਹਨਾਂ ਨੂੰ ਲੈ ਵੀ ਪਾਣੀ ਦੀ ਜ਼ਰੂਰਤ ਹੈਗੀ ਆ ਨਹੀਂ ਪਾਣੀ ਜੇ ਨਹੀਂ ਫਗਲਾ ਤੱਕੇ ਜ਼ਰੂਰ ਤਾਂ ਇਹ ਸਾਡੀਆਂ ਖਾੜਾਂ ਚ ਲੋਗਾ ਤਾਂ ਅਸੀਂ ਇੱਕ ਤਾਦਿਗਰੀ ਆਪ ਤਿਆਰੀਆ ਉਹਨਾਂ ਤੋਂ ਨੁਕਸਾਨ ਜਿਹੜਾ ਹੈਗਾ ਉਹ ਘੱਟ ਜਿਹੜਾ ਘੱਟ ਤੋਂ ਘੱਟ ਲ ਸਾਲ ਦੇ ਵਿੱਚ ਅਸੀਂ ਜਿਹੜਾ ਬਚਾ ਸਕਦੇ ਆ ਇਹਨਾਂ ਬੇਟੀਆਂ ਦੇ ਨਾਲ ਥੋੜਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਹ